ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਲਈ VOTING ਮੁਕੰਮਲ ਹੋ ਗਈ ਹੈ। VOTING ਤੋਂ ਬਾਅਦ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ। H S G M C ਦੇ ਲਈ ਉਨਤਾਲੀ ਸੀਟਾਂ ਤੇ VOTING ਹੋਈ ਹੈ। ਪੋਲਿੰਗ ਬੂਥਾਂ ਤੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਉਨਤਾਲੀ ਸੀਟਾਂ ਦੇ ਲਈ ਇੱਕ ਸੌ ਚੌਂਹਠ ਉਮੀਦਵਾਰ ਮੈਦਾਨ 'ਚ ਨੇ। ਚਾਰ ਟਕਸਾਲੀ ਪਾਰਟੀਆਂ ਵਿਚਾਲੇ ਸਿੱਧੀ ਟੱਕਰ ਹੈ। ਤਾਂ ਅੱਜ ਸ਼ਾਮ ਨੂੰ ਹੀ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ। ਤਾਂ ਪੰਜ ਵਜੇ ਤੱਕ ਜੋ ਹੈ VOTING ਹੋਣੀ ਸੀ, ਉਹ ਮੁਕੰਮਲ ਹੋ ਚੁੱਕੀ ਹੈ। ਹੁਣ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ। ਤਾਂ ਦੱਸ ਦਈਏ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਲਈ ਜੋ ਹੈ ਅੱਜ VOTING ਸੀ, ਸਵੇਰ ਤੋਂ ਹੀ VOTING ਚੱਲ ਰਹੀ ਸੀ, ਜੋ ਹੁਣ ਮੁਕੰਮਲ ਹੋ ਗਈ ਹੈ। H S G M C ਲਈ ਉਨਤਾਲੀ ਸੀਟਾਂ ਤੇ VOTING ਹੋਈ ਹੈ। ਉਨਤਾਲੀ ਸੀਟਾਂ ਦੇ ਲਈ ਇੱਕ ਸੌ ਚੌਂਹਠ ਉਮੀਦਵਾਰ ਮੈਦਾਨ 'ਚ ਸੀ। ਦੱਸ ਦਈਏ ਕਿ H S G M C ਦੇ S G P C ਤੋਂ ਵੱਖ ਹੋਣ ਮਗਰੋਂ ਪਹਿਲੀ ਵਾਰ ਇਹ ਚੋਣਾਂ ਹੋ ਰਹੀਆਂ ਨੇ। ਦੋ ਹਜ਼ਾਰ ਬਾਰਾਂ ਤੋਂ ਬਾਅਦ ਹਰਿਆਣਾ ਦੇ ਸਿੱਖ ਵੋਟਰ ਪਹਿਲੀ ਵਾਰ ਆਪਣੀ ਵੱਖਰੀ ਕਮੇਟੀ ਚੁਣਨਗੇ। ਜ਼ਿਕਰਯੋਗ ਹੈ ਕਿ H S G M C ਚੋਣਾਂ ਦੇ ਲਈ ਪੂਰੇ ਹਰਿਆਣਾ ਨੂੰ ਬਾਈ ਜ਼ਿਲ੍ਹਿਆਂ ਦੇ ਵਿੱਚ ਵੰਡਿਆ ਗਿਆ, ਪਰ ਉਨਤਾਲੀ ਵਾਰਡਾਂ 'ਚ ਹੀ ਚੋਣ ਹੋ ਰਹੀ ਹੈ, ਕਿਉਂਕਿ ਟੋਹਾਣਾ ਦੇ ਵਾਰਡ ਨੰਬਰ ਪੱਚੀ ਤੋਂ ਅਮਨਪ੍ਰੀਤ ਕੌਰ ਨੂੰ ਸਰਬਸੰਮਤੀ ਦੇ ਨਾਲ ਚੁਣਿਆ ਗਿਆ, ਤਾਂ ਜਦਕਿ ਨੌ ਹਰਿਆਣਾ ਸਰਕਾਰ ਦੇ ਵੱਲੋਂ ਨੋਮੀਨੇਟ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਬੀਸੀ, ਦੋ ਐਸਸੀ ਤੇ ਤਿੰਨ ਜਨਰਲ ਵਰਗ ਦੇ ਤੇ ਦੋ ਮਹਿਲਾਵਾਂ ਸ਼ਾਮਲ ਹੋਣਗੀਆਂ। ਇਸ ਲਿਹਾਜ਼ ਦੇ ਨਾਲ ਹਰਿਆਣਾ ਗੁਰਦੁਆਰਾ ਕਮੇਟੀ ਦੇ ਕੋਲ ਉਣੰਜਾ ਮੈਂਬਰ ਹੋਣਗੇ। ਤਾਂ ਅੱਜ VOTING ਮੁਕੰਮਲ ਹੋ ਗਈ ਹੈ, ਸ਼ਾਮ ਨੂੰ ਨਤੀਜੇ ਐਲਾਨੇ ਜਾਣਗੇ। ਪੰਜ ਵਜੇ ਤੱਕ VOTING ਹੋਣੀ ਸੀ। ਚਾਰ ਟਕਸਾਲੀ ਪਾਰਟੀਆਂ ਦੇ ਵਿਚਾਲੇ ਇਹ ਸਿੱਧੀ ਟੱਕਰ ਸੀ। ਅੱਜ ਸ਼ਾਮ ਨੂੰ ਹੀ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ H S G M C ਦੇ S G P C ਤੋਂ ਵੱਖ ਹੋਣ ਮਗਰੋਂ ਇਹ ਪਹਿਲੀ ਵਾਰ ਚੋਣਾਂ ਹੋ ਰਹੀਆਂ ਨੇ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਲਾਈਵ ਨਪਿੰਦਰ ਜੁੜੇ ਹੋਏ ਨੇ ਉੱਥੋਂ। ਨਪਿੰਦਰ, ਕੀ ਕੁਝ ਜਾਣਕਾਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ? VOTING ਹੋ ਚੁੱਕੀ ਹੈ, VOTING ਮੁਕੰਮਲ ਹੋ ਗਈ ਹੈ, ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ।
ਦੇਖੋ, ਹਲੇ ਕਿਉਂਕਿ ਪੰਜ ਵਜੇ ਤੱਕ VOTING ਜਿਹੜਾ ਹੈਗਾ ਪ੍ਰਕਿਰਿਆ ਸੀ ਕਿ ਪੰਜ ਵਜੇ ਤੱਕ ਜਿਹੜਾ ਕੋਈ ਵਿਅਕਤੀ ਵੋਟ ਪਾਉਣ ਦੇ ਲਈ ਅੰਦਰ ਜਾਣਾ ਚਾਹੁੰਦਾ, ਉਹ ਜਾ ਸਕਦਾ। VOTING ਦੀ ਗਿਣਤੀ ਹਲੇ ਸ਼ੁਰੂ ਨਹੀਂ ਹੋਈ।
ਜੀ।
ਪੰਜ ਵਜੇ ਤੱਕ ਦਾ ਸਮਾਂ ਸੀ ਕਿ ਜਿਹੜਾ ਕੋਈ ਵੋਟਰ ਆ ਗਿਆ, ਉਹ ਪੋਲਿੰਗ ਬੂਥ ਦੇ ਅੰਦਰ ਜਾ ਸਕਦਾ। ਪੰਜ ਵਜੇ ਤੋਂ ਬਾਅਦ ਜਿਹੜੇ ਲੋਕ ਅੰਦਰ ਹੁੰਦੇ ਨੇ, ਉਹ ਆਪਦੀ ਵੋਟ ਦੇ ਹੱਕ ਦਾ ਇਸਤੇਮਾਲ ਕਰ ਸਕਦੇ ਨੇ। ਪੰਜ ਵਜੇ ਤੋਂ ਬਾਅਦ ਗੇਟ ਬੰਦ ਹੋ ਜਾਂਦਾ। ਪਿੱਛੇ ਤੁਸੀਂ ਨਜ਼ਰ ਮਾਰ ਸਕਦੇ ਹੋ ਕਿ ਗੇਟ ਬੰਦ ਹੋ ਚੁੱਕਿਆ, ਪਰ ਪੂਰੇ ਪੰਜ ਵਜੇ ਤੱਕ ਇਹ ਗੇਟ ਖੁੱਲਾ ਸੀ। ਗੇਟ ਬੰਦ ਕਰਨ ਤੋਂ ਪਹਿਲਾਂ ਇੱਕ ਆਵਾਜ਼ ਦਿੱਤੀ ਜਾਂਦੀ ਹੈ ਕਿ ਜੇ ਕੋਈ ਬਾਹਰ ਵੋਟ ਪਾਉਣ ਵਾਲਾ ਹੈਗਾ ਤਾਂ ਇੱਕ ਮਿੰਟ ਜਾਂ ਤੀਹ ਸੈਕਿੰਡ ਹੈਗੇ ਨੇ, ਇੰਨੀ ਦੇਰ ਦੇ ਵਿੱਚ ਕੋਈ ਅੰਦਰ ਆਉਣਾ ਚਾਹਵੇ ਤਾਂ ਆ ਸਕਦਾ। ਤਾਂ ਉਹਨਾਂ ਨੂੰ ਅੰਦਰ ਆਉਣ ਦਾ ਸਮਾਂ ਦਿੱਤਾ ਜਾਂਦਾ। ਪੰਜ ਵਜੇ ਹੀ ਗੇਟ ਬੰਦ ਕਰ ਦਿੱਤਾ ਗਿਆ, ਪੰਜ ਵਜੇ ਹੀ ਗੇਟ ਬੰਦ ਕਰ ਦਿੱਤਾ ਗਿਆ। ਹੁਣ ਜਿਹੜੇ ਸੁਰੱਖਿਆ ਕਰਮੀ ਨੇ ਜਿਹੜੇ ਉਹ ਅੰਦਰ ਨਜ਼ਰ ਆ ਰਹੇ ਨੇ, ਸਿਕਿਉਰਿਟੀ ਫੋਰਸ ਨਜ਼ਰ ਆ ਰਹੀਆਂ ਨੇ। ਔਰ ਜਿਹੜੇ ਕੋਈ ਇੱਕ ਦੋ ਵਿਅਕਤੀ ਅੰਦਰ ਵੋਟਰ ਹੈਗੇ ਨੇ, ਕਿਉਂਕਿ ਜ਼ਿਆਦਾ ਵੋਟਰ ਦੀ ਕੋਈ ਲੰਬੀ ਲਾਈਨ ਤਾਂ ਹੈ ਨਹੀਂ ਸੀ, ਤਾਂ ਜਿਸ ਬੂਥ ਤੇ ਅਸੀਂ ਇਸ ਵੇਲੇ ਮੌਜੂਦ ਆ, ਤਾਂ ਦੇਖੋ ਜਿਹੜਾ ਵੀ ਇੱਕ ਅੱਧਾ ਵਿਅਕਤੀ ਅੰਦਰ ਵੋਟਰ ਹੈਗਾ, ਉਹਨਾਂ ਦੀ ਵੋਟ ਹੋ ਗਈ ਹੋਏਗੀ ਹੁਣ ਕਰੀਬ ਕਰੀਬ। ਥੋੜੀ ਦੇਰ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਇੱਥੋਂ ਬਾਹਰ ਆਉਣ ਦਿੱਤਾ ਜਾਵੇਗਾ। ਤਾਂ ਇਹ ਕੁਰੂਕਸ਼ੇਤਰ ਦਾ ਜੋਤੀਸਰ ਜਿਹੜਾ ਹੈਗਾ ਪੋਲਿੰਗ ਬੂਥ ਹੈ। ਤਾਂ ਥੋੜੀ ਦੇਰ ਤੱਕ ਜਿਹੜਾ ਵੀ ਅੰਦਰ ਵੋਟਰ ਹੈਗਾ ਉਹ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਬਾਹਰ ਆ ਜਾਣਗੇ। ਉਸ ਤੋਂ ਬਾਅਦ ਸਾਰੇ ਜਿਹੜੀ ਪ੍ਰਕਿਰਿਆ ਜਿਹੜੀ ਆ VOTING complete ਕਰਕੇ ਫਿਰ ਜਿਹੜੀ ਉਹਨੂੰ ਕਾਊਂਟਿੰਗ ਵਾਲੇ ਪਾਸੇ ਜਿਹੜਾ ਹੈਗਾ ਲਿਜਾਇਆ ਜਾਏਗਾ। ਤਾਂ ਥੋੜੀ ਦੇਰ ਬਾਅਦ ਜਿਹੜਾ ਹੈਗਾ ਕਿਤੇ ਨਾ ਕਿਤੇ ਉਹ ਸਪਸ਼ਟ ਹੋ ਜਾਏਗੀ ਤਸਵੀਰ, ਕਿਉਂਕਿ ਈਵੀਐਮ ਦੇ ਰਾਹੀਂ ਗਿਣਤੀ ਹੋਣੀ ਹੈ, ਕੋਈ ਪਹਿਲਾਂ ਵਾਂਗੂ ਬੈਲਟ ਤਾਂ ਗਿਣਨੇ ਨਹੀਂ, ਸਿੱਧਾ ਈਵੀਐਮ ਦਾ ਇੱਕ ਇੱਕ ਬਟਨ ਦੱਬਣਾ ਔਰ ਕੱਲੀ ਕੱਲੀ ਮਸ਼ੀਨ ਆ ਜਿਹੜੀ ਉਹਨੇ ਆਪਣਾ ਡਾਟਾ ਦੇ ਦੇਣਾ। ਫਿਰ ਉਹਨਾਂ ਮਸ਼ੀਨਾਂ ਦੇ ਹਿਸਾਬ ਨਾਲ ਫਿਰ ਉਹ ਸਾਰੀਆਂ ਮਸ਼ੀਨਾਂ ਦੀ ਕੈਲਕੂਲੇਸ਼ਨ ਕਰਕੇ ਜਿਹੜਾ ਹੈਗਾ ਉਹ ਰਿਜ਼ਲਟ ਹੈ ਜਿਹੜਾ ਉਹ ਸਭ ਦੇ ਸਾਹਮਣੇ ਹੋਏਗਾ। ਤੇ ਸ਼ਾਇਦ ਇਸ ਦੇ ਵਿੱਚ ਕੋਈ ਬਹੁਤਾ ਸਮਾਂ ਨਹੀਂ ਲੱਗੇਗਾ, ਥੋੜੀ ਦੇਰ ਤੱਕ ਹੀ ਤਸਵੀਰ ਸਾਫ਼ ਹੋ ਜਾਏਗੀ ਕਿ ਹਰਿਆਣੇ ਦੇ ਵਿੱਚ ਜਿਹੜੀ ਇਹ ਪੰਥਕ ਸਿਆਸਤ ਹੈ ਜਾਂ ਕਹਿ ਲਈਏ ਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਹੈਗੀ ਆ ਸਾਂਭ ਸੰਭਾਲ ਆ, ਉਸ ਦੀ ਜ਼ਿੰਮੇਵਾਰੀ ਕਿਸ ਦੇ ਹਿੱਸੇ ਆਉਂਦੀ ਹੈ।
ਜੀ
ਤਾਂ ਥੋੜੀ ਦੇਰ ਬਾਅਦ ਤਸਵੀਰ ਸਾਫ਼ ਹੋਣੀ ਸ਼ੁਰੂ ਹੋ ਜਾਏਗੀ। ਹਾਲਾਂਕਿ ਉਸ ਤੋਂ ਬਾਅਦ ਪਹਿਲਾਂ ਇਹ ਦੇਖਿਆ ਜਾਏਗਾ ਕਿ ਕਿਹੜੇ ਗਰੁੱਪ ਦੇ ਜ਼ਿਆਦਾ ਮੈਂਬਰ ਜਿਹੜੇ ਨੇ ਉਹ ਜਿੱਤਦੇ ਨੇ, ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਪ੍ਰਧਾਨਗੀ ਵਾਲੇ ਪਾਸੇ ਜਿਹੜੀ ਇਹ ਗੱਲ ਤੁਰਨੀ ਹੈ। ਤਾਂ ਫਿਲਹਾਲ VOTING ਪ੍ਰਕਿਰਿਆ ਹੁਣ ਕਹਿ ਸਕਦੇ ਹਾਂ, ਕਿਉਂਕਿ ਦਸ ਮਿੰਟ ਉੱਪਰ ਹੋ ਗਏ ਨੇ, ਕਿ ਹੁਣ ਕਰੀਬ ਕਰੀਬ VOTING ਪ੍ਰਕਿਰਿਆ ਪੂਰੀ ਹੋ ਚੁੱਕੀ ਹੈ। ਥੋੜੀ ਦੇਰ ਬਾਅਦ ਜਿਹੜੀ ਹੈ ਗਿਣਤੀ ਉਹ ਸ਼ੁਰੂ ਹੋ ਜਾਏਗੀ। ਜੀ
ਨਪਿੰਦਰ, ਜਿਸ ਤਰ੍ਹਾਂ ਕਿ ਅੱਜ ਚੋਣਾਂ ਹੋਈਆਂ ਨੇ, ਮੁਕੰਮਲ ਹੋ ਗਈ ਹੈ VOTING, ਤਾਂ ਤੁਸੀਂ ਸਵੇਰ ਤੋਂ ਹੀ ਉੱਥੇ ਮੌਜੂਦ ਹੋ, ਤਾਂ ਤਕਰੀਬਨ ਅਸੀਂ ਕਹਿ ਸਕਦੇ ਹਾਂ ਕਿ ਗਿਆਰਾਂ ਸਾਲਾਂ ਬਾਅਦ ਇਹ VOTING ਹੋ ਰਹੀ ਹੈ, ਤਾਂ ਐਸਜੀਪੀਸੀ ਤੋਂ ਵੱਖ ਹੋ ਕੇ VOTING ਹੋ ਰਹੀ ਹੈ। ਉੱਥੇ ਦੇ ਜੋ ਸਿੱਖ ਵੋਟਰ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਦੇਖੋ, ਕਿਉਂਕਿ ਹਰਿਆਣਾ ਦੀ ਵੱਖਰੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਣਾਏ ਜਾਣ ਤੋਂ ਬਾਅਦ ਪਹਿਲੀ ਚੋਣ ਹੈ, ਕਿਉਂਕਿ ਪਹਿਲਾਂ ਇਕੱਠੀ ਸੀ ਐਸਜੀਪੀਸੀ ਹੀ ਸਾਰੇ ਗੁਰਦੁਆਰਾ ਸਾਹਿਬ ਦਾ ਜਿਹੜਾ ਹੈਗਾ ਸਾਂਭ ਸੰਭਾਲ ਕਰਦੀ ਸੀ, ਉਹਨਾਂ ਦੇ ਕੋਲੇ ਜ਼ਿੰਮੇਵਾਰੀ ਸੀ। ਤਾਂ ਪਹਿਲੀ ਵਾਰੀ ਕਹਿ ਸਕਦੇ ਹਾਂ ਕਿ ਹਾਲਾਂਕਿ VOTING ਦੇਖੋ ਜਦੋਂ ਇਕੱਠੇ ਸੀ, ਇਕੱਠੇ ਦੇ ਤੌਰ ਤੇ VOTING ਪਹਿਲਾਂ ਵੀ ਹੁੰਦੀ ਸੀ, ਪਰ ਅਲੱਗ ਹੋਣ ਤੋਂ ਬਾਅਦ ਹਰਿਆਣਾ ਦੀ ਵੱਖਰੀ ਗੁਰਦੁਆਰਾ ਕਮੇਟੀ ਜਿਹੜੀ ਆ ਹੋਂਦ ਦੇ ਵਿੱਚ ਆਉਣ ਤੋਂ ਬਾਅਦ ਇਹ ਪਹਿਲੀ ਵਾਰ VOTING ਹੈ ਜਿਹੜੀ ਉਹ ਹੋਈ ਆ। ਤਾਂ ਇਹ VOTING ਹੈ ਜਿਹੜੀ ਉਹ ਕਿਸ ਪਾਸੇ ਵੱਲ ਜਾਏਗੀ, ਨਤੀਜੇ ਕਿਸ ਤਰ੍ਹਾਂ ਦੇ ਰਹਿਣਗੇ, ਕਿਉਂਕਿ ਦੇਖੋ ਕੁੱਲ ਚਾਲੀ ਸੀਟਾਂ ਨੇ, ਚਾਲੀਆਂ ਦੇ ਵਿੱਚੋਂ ਇੱਕ ਪਹਿਲਾਂ ਹੀ ਜਿਹੜਾ ਹੈਗਾ ਜੇਤੂ ਕਰਾਰ ਦੇ ਦਿੱਤਾ ਗਿਆ ਸੀ, ਨਿਰਵਿਰੋਧ ਉਹਨਾਂ ਨੂੰ ਚੁਣ ਲਿਆ ਗਿਆ। ਉਨਤਾਲੀ ਦੇ ਲਈ VOTING ਹੈ ਜਿਹੜੀ ਉਹ ਅੱਜ ਹੋਈ ਆ।
ਜੀ
ਉਨਤਾਲੀ ਸੀਟਾਂ ਤੇ ਹੁਣ ਕਿਸ ਦੇ ਹਿੱਸੇ ਵੱਧ ਸੀਟਾਂ ਆਉਂਦੀਆਂ ਨੇ, ਕਿਹੜੇ ਗਰੁੱਪ ਦੇ, ਕਿਉਂਕਿ ਮੁੱਖ ਤੌਰ ਤੇ ਜਿਹੜੇ ਚਾਰ ਗਰੁੱਪ ਦੇਖੇ ਜਾ ਰਹੇ ਨੇ ਤਾਂ ਉਹਨਾਂ ਦੇ ਵਿੱਚ ਕਿਸ ਦੇ ਹਿੱਸੇ ਜ਼ਿਆਦਾ ਮੈਂਬਰ ਆਉਂਦੇ ਨੇ। ਔਰ ਦੇਖੋ ਜ਼ਾਹਿਰ ਜਿਹੀ ਗੱਲ ਹੈ ਕਿ ਹਾਲਾਂਕਿ ਦਾਅਵਾ ਇਹ ਕੀਤਾ ਜਾ ਰਿਹਾ, ਜਿਵੇਂ ਦੇਖੋ ਅਕਾਲੀ ਦਲ ਐਸਜੀਪੀਸੀ ਉਸੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਦੇ ਨਾਲ ਜਿਹੜਾ ਹੈਗਾ ਕਲੱਬ ਕੀਤਾ ਜਾਂਦਾ, ਤਾਂ ਹਰਿਆਣੇ ਦੇ ਵਿੱਚ ਅਕਾਲੀ ਦਲ ਨੇ ਆਪਣਾ ਹੈਗਾ ਜਿਹੜਾ ਪੰਥਕ ਦਲ ਬਣਾਇਆ ਹੈਗਾ। ਤਾਂ ਉਹ ਆਪਣੇ ਉਮੀਦਵਾਰ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ। ਕਿ ਕੋਸ਼ਿਸ਼ ਇਹੀ ਕਿ ਜੇ ਇਸ ਵਾਰ ਵੱਖਰੀ ਕਮੇਟੀ ਜਿਹੜੀ ਹੈਗੀ ਹੈ ਬਣ ਗਈ ਹੈ, ਵੱਖਰੇ ਤੌਰ ਤੇ ਜਿਹੜੀ ਹੈਗੀ ਹੈ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਇੱਕ ਵੱਖਰੀ ਕਮੇਟੀ ਨੇ ਕਰਨੀ ਹੈ ਹਰਿਆਣੇ ਦੀ, ਤਾਂ ਇਹ ਕੋਸ਼ਿਸ਼ ਹੈ ਕਿ ਹਰਿਆਣੇ ਦੇ ਵਿੱਚ ਵੀ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਲੱਗਦਾ ਹੈ ਕਿ ਉਹਨਾਂ ਦਾ ਜਿਹੜਾ ਪੰਥਕ ਦਲ ਉਹਨਾਂ ਨੇ ਵੱਖਰੇ ਤੌਰ ਤੇ ਬਣਾਇਆ ਹਰਿਆਣੇ ਦੇ ਵਿੱਚ ਪੰਥਕ ਸਿਆਸਤ ਦੇ ਲਈ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਜੇ ਉਹਨਾਂ ਦੇ ਹਿੱਸੇ ਵੱਧ ਮੈਂਬਰ ਆ ਜਾਂਦੇ ਨੇ ਤਾਂ ਐਸੇ ਦੇ ਵਿੱਚ ਡਾਇਰੈਕਟਲੀ ਨਹੀਂ ਤਾਂ ਇਨਡਾਇਰੈਕਟਲੀ ਐਸਜੀਪੀਸੀ ਦੇ ਕੋਲੇ ਹੀ ਜਿਹੜਾ ਹੈਗਾ, ਜਾਂ ਕਿਉਂਕਿ ਉਹਨਾਂ ਦੇ ਗਾਈਡੈਂਸ ਦੇ ਮੁਤਾਬਕ ਤਾਂ ਇੱਥੇ ਚੱਲਿਆ ਜਾ ਸਕਦਾ। ਪਰ ਇਹ ਇੰਨਾ ਆਸਾਨ ਰਸਤਾ ਨਹੀਂ ਹੈ ਹਾਲੇ। ਇਹਦੇ ਨਤੀਜੇ ਕੀ ਹੋਣਗੇ, ਲੋਕਾਂ ਨੇ ਕਿਸ ਦੇ ਹੱਕ ਦੇ ਫਤਵਾ ਦਿੱਤਾ, ਕਿਉਂਕਿ ਜੇ ਵੱਖਰੀ ਕਮੇਟੀ ਦੀ ਮੰਗ ਉੱਠੀ ਸੀ ਜਦੋਂ ਹੁੱਡਾ ਸਰਕਾਰ ਵੇਲੇ ਇਹ ਫੈਸਲਾ ਲੈ ਲਿਆ ਗਿਆ ਸੀ, ਤਾਂ ਇਹ ਵੱਖਰੀ ਕਮੇਟੀ ਦੀ ਮੰਗ ਜਦੋਂ ਉੱਠੀ ਤਾਂ ਐਸਜੀਪੀਸੀ ਦੇ ਕੋਲੇ ਹੀ ਪ੍ਰਬੰਧ ਸੀ, ਤਾਂ ਕਿਹੜੇ ਕਾਰਨ ਮੁੱਖ ਤੌਰ ਤੇ ਰਹੇ, ਉਹ ਕਾਰਨ ਅੱਜ ਕਿੰਨੇ ਕੁ ਪ੍ਰਭਾਵੀ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੇਖਣੀਆਂ ਪੈਣਗੀਆਂ।
ਜੀ।
ਉਸ ਤੋਂ ਬਾਅਦ ਜਿਹੜਾ ਹੈਗਾ ਵੋਟਰ ਹੈ ਉਹਨਾਂ ਦੀ ਨਬਜ਼ ਟਟੋਲੀ ਜਾਂਦੀ ਹੈ, ਤਾਂ ਫਿਰ ਪਤਾ ਲੱਗਦਾ ਹੈ ਕਿ ਆਖਿਰ ਹੁਣ ਪ੍ਰਭਾਵ ਕੀ ਹੈ। ਕੀ ਪਹਿਲਾਂ ਕਿਉਂਕਿ ਵੋਟਰ ਵੀ ਇੰਨੇ ਟਾਈਮ ਦੇ ਵਿੱਚ ਸਿੱਧੇ ਤੌਰ ਤੇ ਵੋਟਰ ਦੀ ਸਾਈਕੀ ਵੀ ਬਦਲੀ ਹੈ, ਵੋਟਰ ਵੱਡੀ ਗਿਣਤੀ ਵਿੱਚ ਹੁਣ ਨੌਜਵਾਨ ਵੋਟਰ ਜਿਹੜੇ ਨੇ ਉਹ ਸਾਹਮਣੇ ਆ ਗਏ ਨੇ, ਪਹਿਲਾਂ ਤੇ ਹੁਣ ਦੇ ਵਿੱਚ ਬੜਾ ਫਰਕ ਆ ਗਿਆ।
ਜੀ
ਤਾਂ ਐਸੇ ਹਾਲਾਤਾਂ ਦੇ ਵਿੱਚ ਦੇਖਦੇ ਹਾਂ ਕਿ ਇਸ ਵਾਰ ਹਰਿਆਣਾ ਦੀ ਪੰਥਕ ਸਿਆਸਤ ਕਿਸ ਪਾਸੇ ਵੱਲ ਜਾਏਗੀ, ਕਿਹਦੇ ਹਿੱਸੇ ਜਿਹੜੀ ਜ਼ਿੰਮੇਵਾਰੀ ਆਏਗੀ, ਕਿਸ ਦੇ ਹਿੱਸੇ ਸੇਵਾ ਸੰਭਾਲ ਆਏਗੀ। ਹਰਿਆਣਾ ਦੇ ਜਿਹੜੇ ਬਵੰਜਾ ਇਤਿਹਾਸਕ ਗੁਰਦੁਆਰਾ ਸਾਹਿਬਾਨ ਜਿਹੜੇ ਨੇ ਗੁਰਦੁਆਰਾ ਸਾਹਿਬ ਦੱਸੇ ਜਾਂਦੇ ਨੇ ਕਿ ਬਵੰਜਾ ਮੁੱਖ ਤੌਰ ਤੇ ਨੇ ਜਿਨ੍ਹਾਂ ਦੀ।
ਜੀ ਨਪਿੰਦਰ, ਬਿਲਕੁਲ, ਤਾਂ ਤੁਹਾਡੇ ਨਾਲ ਅਸੀਂ ਬਣੇ ਰਹਾਂਗੇ, ਥੋੜੀ ਦੇਰ ਬਾਅਦ ਹੋਰ ਅਪਡੇਟ ਲਵਾਂਗੇ। ਤਾਂ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਅੱਜ ਚੋਣਾਂ ਹੋਣੀਆਂ ਸੀ, H S G M C ਦੀ ਚੋਣਾਂ ਸੀ, ਉਹ VOTING ਮੁਕੰਮਲ ਹੋ ਗਈ ਹੈ। ਤਾਂ ਹੋ ਸਕਦਾ ਹੈ ਕਿ ਹੁਣ ਜੋ ਹੈ VOTING counting ਦੀ ਪ੍ਰਕਿਰਿਆ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਪੰਜ ਵਜੇ VOTING ਦੀ ਪ੍ਰਕਿਰਿਆ ਸੀ ਉਹ ਖਤਮ ਹੋ ਗਈ ਹੈ, ਤਾਂ ਵੋਟ ਅੱਜ ਹੀ ਜੋ ਹੈ ਨਤੀਜੇ ਆਣੇ ਨੇ।